ਰਾਜਾ ਜੀ, ਲਾਸਟ ਸਵਾਲ ਹੈ ਮੇਰਾ ਕਿ ਜਿਹੜਾ ਕਿ ਬਾਬੇ ਨਾਨਕ ਦੀ ਤੱਕੜੀ ਕਹਿ ਕੇ ਕਿ ਧਾਰਮਿਕ ਜਿਹੜੇ ਚੋਣ ਨਿਸ਼ਾਨ ਨੂੰ ਧਾਰਮਿਕ ਮੁੱਦਿਆਂ ਤੇ ਲੈ ਕੇ ਜਾਣਾ, ਕੀ ਦੇਖਦੇ ਹੋ?
ਸੋ ਜਿਵੇਂ ਅਕਾਲੀ ਦਲ ਦੀ ਸਿਆਸਤ ਆਪਾਂ ਨੇ ਸ਼ੁਰੂ ਤੋਂ ਦੇਖੀ ਹੈ ਕਿ ਬਹੁਤ ਜ਼ਿਆਦਾ ਉਸੇ ਰਾਹ 'ਤੇ ਜਿਵੇਂ ਹੁਣ ਬੀਜੇਪੀ ਤੁਰ ਪਈ ਕਿ ਇੱਕ ਰਾਮ ਮੰਦਿਰ ਇੱਕ ਧਾਰਮਿਕ ਪ੍ਰੋਗਰਾਮ ਨੂੰ ਬੀਜੇਪੀ ਨੇ ਆਪਣਾ ਪ੍ਰੋਗਰਾਮ ਬਣਾ ਲਿਆ, ਇੱਕ ਆਪਣਾ ਈਵੈਂਟ, ਪਾਰਟੀ ਦਾ ਈਵੈਂਟ ਬਣਾ ਕੇ ਉਹਦਾ ਪ੍ਰਚਾਰ ਕਰਨਾ ਸ਼ੁਰੂ ਕਰਤਾ।
ਹੂੰ। ਹੂੰ। ਹੂੰ।
ਸੋ ਅਕਾਲੀ ਦਲ ਇਹ ਪਿਛਲੇ ਵੀਹ ਤੀਹ ਸਾਲਾਂ ਤੋਂ ਇਹ ਚੀਜ਼ਾਂ ਕਰਦਾ ਆ ਰਿਹਾ, ਪੰਜਾਹ ਸਾਲਾਂ ਤੋਂ ਇਹ ਚੀਜ਼ਾਂ ਕਰਦਾ ਆ ਰਿਹਾ ਕਿ ਉਹ ਧਾਰਮਿਕ ਮਸਲਿਆਂ ਨੂੰ ਪਾਰਟੀ ਦੇ ਪ੍ਰੋਗਰਾਮ ਬਣਾ ਕੇ ਪੇਸ਼ ਕਰਦਾ ਰਿਹਾ।
ਹੂੰ। ਹੂੰ।
ਉਸੇ ਵਿੱਚੋਂ ਇੱਕ ਉਸੇ ਸੋਚ, ਉਸੇ ਮਾਨਸਿਕਤਾ ਦੇ ਵਿੱਚੋਂ ਉਪਜਿਆ ਹੋਇਆ ਇੱਕ ਬਿਆਨ ਆਇਆ ਕਿ ਜਿਹੜੀ ਬਾਬੇ ਨਾਨਕ ਦੀ ਤੱਕੜੀ ਆ ਉਹ ਅਕਾਲੀ ਦਲ ਦੀ ਤੱਕੜੀ ਆ।
ਹੂੰ।
ਸੋ ਅਕਾਲੀ ਦਲ ਹੋਂਦ ਵਿੱਚ ਆਉਂਦਾ ਸੌ ਸਾਲ ਪਹਿਲਾਂ, ਬਾਬਾ ਨਾਨਕ ਪੰਜ ਸੌ ਛੇ ਸੌ ਸਾਲ ਪਹਿਲਾਂ ਧਰਤੀ 'ਤੇ ਆਏ ਨੇ ਤੇ ਪੂਰੀ ਮਨੁੱਖਤਾ ਨੂੰ ਸੰਦੇਸ਼ ਦੇ ਕੇ ਗਏ ਨੇ।
ਹੂੰ।
ਤਾਂ ਇਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਬਾਬਾ ਨਾਨਕ ਕਿਸੇ ਇੱਕ ਪੋਲੀਟੀਕਲ ਪਾਰਟੀ ਨਾਲ ਬੰਨੇ ਹੋਏ ਨਹੀਂ ਹੈਗੇ।
ਹੂੰ।
ਉਹਨਾਂ ਦੀ ਤੱਕੜੀ, ਉਹਨਾਂ ਦੀ ਤੱਕੜੀ ਨਾਲ ਜੁੜੀਆਂ ਹੋਈਆਂ ਜਿਹੜੀਆਂ ਕਹਾਣੀਆਂ ਨੇ, ਜਿਹੜੀ ਸੱਚਾਈ ਆ, ਜਿਹੜਾ ਮੈਸੇਜ ਆ, ਜਿਹੜਾ ਲੋਕਾਂ ਨੂੰ ਤੱਕੜੀ ਦੇ ਨਾਲ ਉਹਨਾਂ ਨੇ ਇੱਕ ਮੈਸੇਜ ਦਿੱਤਾ ਸੀ, ਉਹ ਇੱਕ ਪੋਲੀਟੀਕਲ ਪਾਰਟੀ ਜਿਹਨੂੰ ਲੋਕਾਂ ਨੇ ਨਕਾਰਤਾ, ਤਾਂ ਬੀਬੀ ਨੂੰ ਇਹ ਕਹਿੰਦੇ ਸ਼ਰਮ ਨਹੀਂ ਆਈ ਕਿ ਲੋਕਾਂ ਨੇ ਬਾਬੇ ਨਾਨਕ ਦੀ ਤੱਕੜੀ ਨੂੰ ਹਰਾਤਾ?
ਹੂੰ। ਹੂੰ।
ਉਹਨੂੰ ਕੀ ਲੱਗਦਾ ਕਿ ਬਾਬੇ ਨਾਨਕ ਦੀ ਤੱਕੜੀ ਕਦੇ ਹਾਰ ਸਕਦੀ ਆ?
ਹੂੰ। ਹੂੰ।
ਸੋ ਇਹਨਾਂ ਚੀਜ਼ਾਂ ਤੋਂ ਸਿਆਸਤ ਨੂੰ ਦੂਰ ਰਹਿਣਾ ਚਾਹੀਦਾ, ਧਾਰਮਿਕ ਚਿੰਨ੍ਹਾਂ ਨੂੰ।
ਤੇ ਕਾਂਗਰਸ ਕਾਂਗਰਸ ਵੀ ਹੱਥ ਪੰਜਾ ਕਹਿੰਦੀ ਹੈ ਕਿ ਬਾਬੇ ਨਾਨਕ ਦਾ।
ਦੇਖੋ, ਇਹ ਉਹਨਾਂ ਦੀ ਸੌੜੀ ਮਾਨਸਿਕਤਾ ਹੈ। ਇਹ ਹੱਥ ਪੰਜੇ, ਇਹ ਤੱਕੜੀਆਂ, ਇਹ ਤੁਹਾਡੇ ਚੋਣ ਨਿਸ਼ਾਨ ਨੇ, ਇਹ ਤੁਹਾਡੇ ਨਹੀਂ, ਕੱਲ੍ਹ ਨੂੰ ਕਿਸੇ ਹੋਰ ਪੋਲੀਟੀਕਲ ਪਾਰਟੀ ਕੋਲ ਚਲੇ ਜਾਣਗੇ।
ਹੂੰ। ਹੂੰ।
ਅਕਾਲੀ ਦਲ ਕੋਲ ਅੱਜ ਦੋ ਸੀਟਾਂ ਮੈਂਬਰ ਪਾਰਲੀਮੈਂਟ ਦੀਆਂ, ਦੋ ਤਿੰਨ ਐਮ ਐਲ ਏ ਨੇ। ਹੋ ਸਕਦਾ ਅਗਲੇ ਪੰਜ ਦਸ ਸਾਲਾਂ 'ਚ ਇਹ ਜ਼ੀਰੋ ਜ਼ੀਰੋ 'ਤੇ ਆ ਜਾਣ, ਜਿਵੇਂ ਦਿੱਲੀ 'ਚ ਕਾਂਗਰਸ ਪਾਰਟੀ ਦੀ ਹਾਲਤ ਆ। ਹੋ ਸਕਦਾ ਇਹ ਚੋਣ ਨਿਸ਼ਾਨ ਕਿਸੇ ਹੋਰ ਨੂੰ ਮਿਲ ਜਾਵੇ, ਫਿਰ ਕੀ ਕਹਿਣਗੇ ਇਹ ਵੀ ਬਾਬੇ ਨਾਨਕ ਦੀ ਤੱਕੜੀ ਹੁਣ ਫਲਾਣੇ ਵਾਲੇ ਲੈ ਗਏ।
ਹੂੰ। ਹੂੰ।
ਸੋ ਕਾਂਗਰਸ ਜਿਹੜੀ ਪੋਜੀਸ਼ਨ ਕਾਂਗਰਸ ਦੀ ਵੀ ਹੌਲੀ ਹੌਲੀ ਬਣਦੀ ਜਾ ਰਹੀ ਹੈ।
ਹੂੰ।
ਜਿਵੇਂ ਤੁਸੀਂ ਦੇਖਿਆ ਹੋਣਾ ਮਹਾਰਾਸ਼ਟਰ ਵਿੱਚ ਜਿਹੜਾ ਚੋਣ ਨਿਸ਼ਾਨ ਸੀਗਾ ਉਹ ਸ਼ਿੰਦੇ ਗਰੁੱਪ ਨੂੰ ਅਲਾਟ ਹੋ ਗਿਆ, ਊਧਵ ਠਾਕਰੇ ਵਾਲਾ।
ਹੂੰ।
ਤੋ ਇਹ ਚੋਣ ਨਿਸ਼ਾਨ ਨੇ, ਇਹਦਾ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਹਾਂ, ਲੋਕਾਂ ਨੂੰ ਬਲੈਕਮੇਲ ਕਿਵੇਂ ਕਰਨਾ, ਸੋ ਇਹ ਲੋਕ ਲੋਕਾਂ ਨੂੰ ਬਲੈਕਮੇਲ, ਧਾਰਮਿਕ ਤੌਰ 'ਤੇ ਉਹਨਾਂ ਦੇ ਸੈਂਟੀਮੈਂਟਾਂ ਨੂੰ ਬਲੈਕਮੇਲ ਕਰਕੇ ਆਪਣੀ ਰਾਜਨੀਤੀ ਚਮਕਾਉਣਾ ਚਾਹੁੰਦੇ ਨੇ। ਇਹ ਵਿਕਾਸ ਦੀ ਰਾਜਨੀਤੀ ਨਹੀਂ ਕਰਨਾ ਚਾਹੁੰਦੇ। ਇਹ ਇਹ ਨਹੀਂ ਦੱਸਦੇ ਅਸੀਂ ਕੰਮ ਕੀ ਕਰੇ ਨੇ।
ਹੂੰ। ਹੂੰ।
ਸੋ ਕੰਮ ਦੱਸੋ, ਕੰਮ ਗਿਣਾਓ, ਰਾਜਨੀਤੀ ਕਰੋ ਜੀ ਸਦਕੇ ਕਰੋ, ਇਹ ਹੱਕ ਆ ਸਾਰਿਆਂ ਦਾ, ਪਰ ਧਰਮ ਨੂੰ, ਧਰਮ ਦੇ ਚਿੰਨ੍ਹਾਂ ਨੂੰ ਰਾਜਨੀਤੀ ਲਈ, ਆਪਣੀ ਸੌੜੀ ਸਿਆਸਤ ਲਈ ਨਾ ਵਰਤੋ। ਸਭ ਦੇ ਮੂਹਰੇ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਧਰਮ ਨੂੰ ਰਾਜਨੀਤੀ ਤੋਂ ਦੂਰ ਰੱਖੀਏ।
ਰਾਜਨੀਤੀ ਤੋਂ ਦੂਰ ਰੱਖਣਾ ਚਾਹੀਦਾ, ਧਰਮ ਦੇ ਨਾਂ ਤੇ ਰਾਜਨੀਤੀ ਨਹੀਂ ਕਰਨੀ ਚਾਹੀਦੀ। ਪਰ ਜੇਕਰ ਗੱਲ ਕਰੀਏ ਕਿ ਹਰੇਕ ਇਹ ਜਿਵੇਂ ਤੁਸੀਂ ਕਿਹਾ ਕਿ ਰਾਮ ਮੰਦਰ ਦੀ ਗੱਲ ਕੀਤੀ ਹੈ ਕਿ ਉਹ ਵੀ ਇੱਕ ਈਵੈਂਟ ਬਣਾ ਲਿਆ ਮੋਦੀ ਮੋਦੀ ਨੇ, ਤੇ ਕਿਵੇਂ ਉਹ ਚੀਜ਼ਾਂ ਕਿਵੇਂ ਆਉਣਗੀਆਂ?
ਬਿਲਕੁਲ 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 ਬਿਲਕੁਲ। ਦੇਖੋ, ਉਸੇ ਲਈ ਤਾਂ ਮੈਂ ਪਹਿਲਾਂ ਬੋਲ ਕੇ ਹਟਿਆ ਕਿ ਜਿਹੜੀ ਇਹ ਲੜਾਈ ਆਪਾਂ ਨੂੰ ਲੜਨੀ ਪਊਗੀ। ਦੇਖੋ, ਬੀਜੇਪੀ ਨੇ ਜਿਹੜਾ ਈਵੈਂਟ ਬਣਾਇਆ, ਜਿੰਨੇ ਚਾਰ ਸ਼ੰਕਰਾਚਾਰੀਆਂ ਨੇ ਸ਼ੰਕਰਾਚਾਰੀਆ ਇੱਕ ਉਹ ਉਪਾਧੀ ਹੈ, ਜਿਵੇਂ ਸਾਡੇ ਅਕਾਲ ਤਖਤ ਦੇ ਜਥੇਦਾਰ ਹੁੰਦੇ ਨੇ, ਉਹਨਾਂ ਦੀ ਇੱਕ ਮਾਣ ਮਰਿਆਦਾ, ਇੱਕ ਇੱਕ ਅਹੁਦਾ ਹੈ, ਇੱਕ ਸਮਾਜ ਵਿੱਚ ਉਹਨਾਂ ਪ੍ਰਤੀ ਸ਼ਰਧਾ ਹੈ ਤੇ ਉਹਨਾਂ ਦਾ ਜਿਹੜਾ ਫੈਸਲਾ ਉਹ ਅਟੱਲ ਮੰਨਿਆ ਜਾਂਦਾ ਸਿੱਖ ਕੌਮ 'ਚ।
ਹੂੰ ਹੂੰ ਹੂੰ
ਇਸੇ ਤਰ੍ਹਾਂ ਹਿੰਦੂ ਸਮਾਜ 'ਚ ਸ਼ੰਕਰਾਚਾਰੀਆ ਦਾ ਜਿਹੜਾ ਅਹੁਦਾ ਬਹੁਤ ਮਹਾਨ ਅਹੁਦਾ ਹੈ।
ਹੂੰ
ਸੋ ਤੁਸੀਂ ਨੋਟ ਕਰੋ, ਸ਼ੰਕਰਾਚਾਰੀਆ ਜੀ ਦੇ ਬਿਆਨ ਸੁਣੋ, ਉਹਨਾਂ ਦੀਆਂ ਸਟੇਟਮੈਂਟਾਂ ਸੁਣੋ, ਉਹ ਬੀਜੇਪੀ ਦੇ ਇਸ ਕਰਕੇ ਖਿਲਾਫ ਨਹੀਂ ਕਿ ਉਹਨਾਂ ਨੇ ਇਸ ਪ੍ਰੋਗਰਾਮ ਨੂੰ ਇਵੈਂਟ ਬਣਾਇਆ, ਉਹ ਇਸ ਕਰਕੇ ਖਿਲਾਫ ਨੇ ਕਿ ਇੱਥੇ ਬਹੁਤ ਸਾਰੇ ਕਾਰਜਕ੍ਰਮ ਇਹੋ ਜਿਹੇ ਹੋ ਰਹੇ ਨੇ ਜਿਹੜੇ ਉਹਨਾਂ ਦੀ ਸ਼ਾਸਤਰਾਂ ਦੀਆਂ ਜਿਹੜੀਆਂ ਵਿਧੀਆਂ ਨੇ ਉਹਦੇ ਖਿਲਾਫ ਹੋ ਰਹੇ ਨੇ।
ਹੂੰ ਹੂੰ
ਸੋ ਹਰ ਇੱਕ ਧਾਰਮਿਕ ਇਨਸਾਨ ਦੀ ਡਿਊਟੀ ਆ, ਜਿਵੇਂ ਅਸੀਂ ਰਾਜਨੀਤਿਕ ਲੋਕ ਹਾਂ, ਰਾਜਨੀਤੀ ਜੇ ਕੁਛ ਗਲਤ ਹੁੰਦਾ ਤਾਂ ਸਾਨੂੰ ਬੋਲਣਾ ਪੈਂਦਾ, ਉਹ ਧਾਰਮਿਕ ਲੋਕ ਨੇ, ਜੇ ਧਰਮ ਦੇ ਵਿੱਚ ਸ਼ਾਸਤਰਾਂ ਦੇ ਖਿਲਾਫ ਕੋਈ ਚੀਜ਼ ਹੁੰਦੀ ਹੈ ਤਾਂ ਸ਼ੰਕਰਾਚਾਰੀਆ ਜੀ ਨੂੰ ਬੋਲਣਾ ਪੈਂਦਾ ਤੇ ਉਹ ਬੋਲ ਵੀ ਰਹੇ ਨੇ।
ਹੂੰ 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 ਹੂੰ
ਸੋ ਬੀਜੇਪੀ ਨੂੰ ਇਹ ਸਮਝਣਾ ਚਾਹੀਦਾ ਕਿ ਜੇ ਤੁਸੀਂ ਸ਼ੰਕਰਾਚਾਰੀਆ ਜੀ ਨੂੰ ਨਾਲ ਲੈ ਕੇ ਨਹੀਂ ਚੱਲ ਸਕਦੇ, ਜਿਹੜਾ ਜਿਨ੍ਹਾਂ ਨੇ ਹੁਣ ਤੱਕ ਧਰਮ ਦੀਆਂ ਬਾਗਡੋਰਾਂ ਸੰਭਾਲ ਕੇ ਰੱਖੀਆਂ ਨੇ ਤੇ ਹਿੰਦੂ ਧਰਮ ਲਈ ਉਹ ਇੱਕ ਡਿਊਟੀ ਨਿਭਾ ਰਹੇ ਨੇ, ਇੱਕ ਪ੍ਰਮਾਤਮਾ ਵੱਲੋਂ ਬਖਸ਼ੀ, ਲੋਕਾਂ ਵੱਲੋਂ ਬਖਸ਼ੀ ਸੇਵਾ ਨਿਭਾ ਰਹੇ ਨੇ।
ਹੂੰ ਹੂੰ
ਸੋ ਬੀਜੇਪੀ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਉਹ ਸ਼ੰਕਰਾਚਾਰੀਆ ਜੀ ਨੂੰ ਇਗਨੋਰ ਕਰਕੇ ਉਹਨਾਂ ਦੇ ਖਿਲਾਫ ਨਕਲੀ ਸ਼ੰਕਰਾਚਾਰੀਆ ਪੈਦਾ ਕਰਕੇ, ਇਹ ਬਹੁਤ ਬੜਾ ਮਸਲਾ ਜਿਹੜਾ ਆਉਣ ਵਾਲੇ ਸਮੇਂ 'ਚ ਨਿਕਲ ਕੇ ਬਾਹਰ ਆਊਗਾ।
ਹੂੰ
ਜਦੋਂ ਬੀਜੇਪੀ ਸੱਤਾ ਤੋਂ ਬਾਹਰ ਜਾਊਗੀ ਉਦੋਂ ਬੀਜੇਪੀ ਦੇ ਘਪਲੇ ਵੀ ਸਾਹਮਣੇ ਆਉਣਗੇ ਤੇ ਬੀਜੇਪੀ ਨੇ ਜਿਹੜੀ ਧਰਮ 'ਚ ਘੁਸਪੈਠ ਕਰੀ ਹੈ, ਨਕਲੀ ਸ਼ੰਕਰਾਚਾਰੀਆ ਬਣਾਏ ਨੇ, ਨਕਲੀ ਸੰਤ ਬਣਾਏ ਨੇ, ਨਕਲੀ ਮਹੰਤ ਬਣਾਏ ਨੇ, ਨਕਲੀ ਮਹਾਤਮਾ ਬਣਾ ਕੇ ਆਪਣੀ ਪਾਰਟੀ ਦਾ ਪ੍ਰਚਾਰ ਕਰਾਉਣਾ ਸ਼ੁਰੂ ਕਰਿਆ। ਬਹੁਤ
ਗੰਭੀਰ ਗੰਭੀਰ ਦੋਸ਼ ਲਾ ਰਹੇ, ਵੱਡੇ ਗੰਭੀਰ ਦੋਸ਼।
ਇਹ ਦੋਸ਼ ਨਹੀਂ, ਇਹ ਸੱਚਾਈ ਆ। ਜੱਦਣ ਬੀਜੇਪੀ ਸੱਤਾ ਤੋਂ ਬਾਹਰ ਗਈ, ਇਹ ਨਕਲੀ ਸੰਤ, ਨਕਲੀ ਮਹਾਤਮਾ ਦੇ ਕੱਚੇ ਚਿੱਠੇ ਸਭ ਦੇ ਸਾਹਮਣੇ ਆਉਣਗੇ।
ਹੂੰ
ਜਿਵੇਂ ਕੁਛ ਮਹਾਂਪੁਰਸ਼ ਜੇਲ੍ਹਾਂ ਦੀ ਹਵਾ ਖਾ ਰਹੇ ਨੇ, ਜਿਹੜੇ ਅੱਜ ਬੀਜੇਪੀ ਦੇ ਗੁਣਗਾਨ, ਜਿਨ੍ਹਾਂ ਦਾ ਕੰਮ ਧਾਰਮਿਕ ਦਾ ਗੁਣਗਾਨ ਕਰਨਾ ਨਹੀਂ, ਕਿਸੇ ਧਰਮ ਦੀ ਭਲਾਈ ਕਰਨਾ ਨਹੀਂ, ਸਿਰਫ ਬੀਜੇਪੀ ਦੇ ਲੀਡਰਾਂ ਦਾ ਗੁਣਗਾਨ ਕਰਨਾ ਜਿਨ੍ਹਾਂ ਦਾ ਕਰਮ ਬਣ ਗਿਆ, ਉਹ ਲੋਕਾਂ ਦੀ ਸੱਚਾਈ ਲੋਕਾਂ ਦੇ ਸਾਹਮਣੇ ਆਊਗੀ।
ਹੂੰ ਹੂੰ।
ਤੁਸੀਂ ਸਮਾਂ ਆਉਣ ਦਿਓ, ਆਪਾਂ ਇੱਦਾਂ ਹੀ ਬੈਠ ਕੇ ਗੱਲ ਕਰਾਂਗੇ। ਤੁਹਾਨੂੰ ਮੈਂ ਬਾਏ ਨੇਮ ਗਿਣਾਊਂਗਾ ਕਿਹੜੇ ਕਿਹੜੇ ਬੰਦੇ ਜਿਹੜੇ ਬੀਜੇਪੀ ਦੇ ਨਕਲੀ ਸੰਤ ਬਣ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਸੀ, ਉਹ ਸਲਾਖਾਂ ਦੇ ਪਿੱਛੇ ਹੋਣਗੇ।